Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਮੇਰੇ ਚੈਨਲ ਤੇ ਤੁਹਾਡਾ ਬਹੁਤ ਸਵਾਗਤ ਹੈ ਤੇ ਅੱਜ ਅਸੀਂ ਗੱਲ ਕਰਾਂਗੇ ਨਰਿੰਦਰ ਮੋਦੀ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਅਤੇ ਨਵੇਂ ਮੰਤਰੀ ਕਿਹੜੇ ਨੇ ਤੇ ਉਹਨਾਂ ਦੇ ਮਹਿਕਮੇ ਕਿਹੜੇ ਨੇ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਪਿਆਰੇ ਵਿਦਿਆਰਥੀਓ, ਤੀਜੀ ਵਾਰ, ਲਗਾਤਾਰ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਬਣੇ ਨੇ। ਦੋ ਹਜ਼ਾਰ ਚੌਦਾਂ ਵਿੱਚ ਉਹਨਾਂ ਦੇ ਸਹੁੰ ਚੁੱਕਣ ਦੀ ਫੋਟੋ ਹੈ, ਦੋ ਹਜ਼ਾਰ ਉੱਨੀ ਵਿੱਚ ਤੇ ਦੋ ਹਜ਼ਾਰ ਚੌਵੀ ਵਿੱਚ। ਸੋ ਉਹਨਾਂ ਨੇ ਤੇ ਉਹਨਾਂ ਦੇ ਨਾਲ ਇਕਹੱਤਰ ਹੋਰ ਕੈਬਨਿਟ ਤੇ ਰਾਜ ਮੰਤਰੀਆਂ ਨੇ ਸਹੁੰ ਚੁੱਕੀ ਹੈ। ਰਾਸ਼ਟਰਪਤੀ ਨੇ ਉਹਨਾਂ ਨੂੰ ਸਹੁੰ ਚੁਕਾਈ ਹੈ ਤੇ ਮੰਤਰੀ ਹੋਣ ਦੀ ਅਪੁਆਇੰਟਮੈਂਟ ਕਰਤੀ ਹੈ ਤੇ ਨਾਲ ਨਾਲ ਉਹਨਾਂ ਨੂੰ ਮਹਿਕਮਿਆਂ ਦੀ ਵੰਡ ਵੀ ਕਰ ਦਿੱਤੀ ਹੈ। ਤੇ ਆਓ ਆਪਾਂ ਦੇਖੀਏ ਕਿਹੜੇ ਮੰਤਰੀ ਨੂੰ ਕਿਹੜਾ ਮਹਿਕਮਾ ਦਿੱਤਾ ਗਿਆ ਹੈ। ਸੋ ਕਾਫੀ ਮੰਤਰੀ ਜਿਹੜੇ ਬੀਜੇਪੀ ਦੀ ਆਪਣੀ ਸਰਕਾਰ ਹੈ, ਬਾਕੀ ਦੂਜੀਆਂ ਪਾਰਟੀਆਂ ਦੇ ਮੰਤਰੀ ਵੀ ਨੇ। ਸੋ ਪਿਆਰੇ ਵਿਦਿਆਰਥੀਓ, ਇਸ ਵਾਰ ਜਿਹੜੀ ਸਰਕਾਰ ਬਣੀ ਹੈ ਉਹ ਰਲੀ ਮਿਲੀ ਸਰਕਾਰ ਬਣੀ ਹੈ। It is coalition government, ਕਿਉਂਕਿ ਬੀਜੇਪੀ ਆਪਣੇ ਕੋਲ ਦੋ ਸੌ ਚਾਲੀ ਸੀਟਾਂ ਸੀ, ਦੋ ਸੌ ਬਹੱਤਰ ਬਹੁਮਤ ਹੁੰਦਾ, ਇਸ ਕਰਕੇ ਦੂਜੀਆਂ ਪਾਰਟੀਆਂ ਨੂੰ ਨਾਲ ਲੈ ਕੇ ਰਲੀ ਮਿਲੀ ਸਰਕਾਰ, ਇਹਨੂੰ ਅਸੀਂ ਕਹਿ ਸਕਦੇ ਹਾਂ, it is called coalition government. ਸੋ ਬੇਟਾ, ਇਹ ਉਹ ਕੁਝ ਸੋ ਨਵੇਂ ਬਣੇ ਮੋਦੀ ਸਰਕਾਰ 'ਚ ਮੰਤਰੀਆਂ ਦੇ ਵੰਡੇ ਗਏ ਵਿਭਾਗ, ਕਿਹੜਾ ਮੰਤਰੀ ਕਿਹੜਾ ਬਣੇਗਾ, ਕਿਹੜਾ ਵਿਭਾਗ ਮਿਲਿਆ ਹੈ, ਕਿਹੜਾ ਮਹਿਕਮਾ ਮਿਲਿਆ ਹੈ, ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲੇ ਇਹ ਦੇਖੋ, ਅਮਿਤ ਸ਼ਾਹ ਪਹਿਲੇ ਵੀ ਗ੍ਰਹਿ ਮੰਤਰੀ ਸੀ, ਹੁਣ ਵੀ ਗ੍ਰਹਿ ਮੰਤਰੀ ਨੇ। ਐਸ ਜੈ ਸ਼ੰਕਰ ਵਿਦੇਸ਼ ਮੰਤਰਾਲਾ ਇਹਨਾਂ ਕੋਲ, ਰਾਜਨਾਥ ਸਿੰਘ ਰੱਖਿਆ ਮੰਤਰੀ ਨੇ, ਮਨੋਹਰ ਲਾਲ ਖੱਟੜ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਨੂੰ ਕੇਂਦਰ ਵਿੱਚ ਬਿਜਲੀ ਮੰਤਰੀ ਬਣਾਇਆ ਗਿਆ। ਇਸੇ ਤਰ੍ਹਾਂ ਸ਼ਿਵਰਾਜ ਸਿੰਘ ਖੇਤੀਬਾੜੀ ਮੰਤਰਾਲਾ ਦਿੱਤਾ ਗਿਆ ਵਾ, ਇਹ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਨੇ। ਨਿਰਮਲਾ ਸੀਤਾਰਮਨ ਵਿੱਤ ਮੰਤਰੀ ਨੇ, ਪਿਛਲੇ ਟਰਮ ਦੇ ਵਿੱਚ ਵੀ ਇਹ ਵਿੱਤ ਮੰਤਰੀ ਰਹੇ ਹਨ, ਫਾਈਨਾਂਸ ਮਿਨਿਸਟਰ। ਚਿਰਾਗ ਪਾਸਵਾਨ ਨੂੰ ਖੇਡ ਤੇ ਯੁਵਾ ਮੰਤਰਾਲਾ ਦਿੱਤਾ ਗਿਆ ਹੈ। ਪਿਊਸ਼ ਗੋਇਲ ਜਿਹੜੇ ਰੇਲਵੇ ਮਿਨਿਸਟਰ ਹੁੰਦੇ ਸੀ, ਉਹਨਾਂ ਨੂੰ ਵਣਜ ਮਿਨਿਸਟਰ ਬਣਾਇਆ ਗਿਆ। ਇਸੇ ਤਰ੍ਹਾਂ ਜੇ ਪੀ ਨੱਡਾ ਜਿਹੜੇ ਬੀਜੇਪੀ ਦੇ ਪਾਰਟੀ ਪ੍ਰਧਾਨ ਨੇ, ਉਹਨਾਂ ਨੂੰ ਵੀ ਸਿਹਤ ਮੰਤਰੀ ਦਾ ਅਹੁਦਾ ਦਿੱਤਾ ਗਿਆ ਵਾ। ਹਰਦੀਪ ਪੁਰੀ ਪੈਟਰੋਲੀਅਮ ਮੰਤਰੀ ਬਣਾਏ ਗਏ ਨੇ। ਪੰਜਾਬ ਵਿੱਚੋਂ ਇੱਕੋ ਇੱਕ ਮੰਤਰੀ ਬਣਾਏ ਗਏ ਨੇ, ਰਵਨੀਤ ਬਿੱਟੂ ਲੁਧਿਆਣਾ ਤੋਂ ਨੇ, ਫੂਡ ਪ੍ਰੋਸੈਸਿੰਗ ਉਦਯੋਗ ਅਤੇ ਰੇਲਵੇ ਰਾਜ ਮੰਤਰੀ ਇਹਨਾਂ ਨੂੰ ਬਣਾਇਆ ਗਿਆ। ਇਸੇ ਤਰ੍ਹਾਂ ਰਾਮ ਮਨੋਹਰ ਨਾਇਡੂ ਸ਼ਹਿਰੀ ਹਵਾਬਾਜ਼ੀ ਮੰਤਰੀ ਬਣਾਏ ਗਏ ਨੇ। ਸੋ ਇਹ ਕੁਝ ਖਾਸ ਮੰਤਰੀ ਸੀ। ਬਾਕੀ ਸਾਰੇ ਮੰਤਰੀਆਂ ਦੀ ਲਿਸਟ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਵਾਂ। ਉਹ ਇੱਕ ਵਾਰ ਫਟਾਫਟ ਆਪਾਂ ਦੇਖ ਲੈਂਦੇ ਹਾਂ ਕਿਹੜੇ ਮੰਤਰੀ ਬਣੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਕੋਲ ਆਪ ਰਹਿਣਗੇ ਮਹਿਕਮੇ ਜਿਹੜਾ ਵਾ Ministry of Personnel, Public Grievance, Atomic Energy, Space Policy, all important policy issues and other portfolios not allocated to any other minister। ਭਾਵ ਜਿਹੜੇ ਜਿਹੜਾ ਮਹਿਕਮਾ ਕਿਸੇ ਮਿਨਿਸਟਰ ਨੂੰ ਨਹੀਂ ਦਿੱਤਾ ਗਿਆ, ਉਹ ਸਾਰੇ ਮਹਿਕਮੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋਲ ਹੀ ਰਹਿਣਗੇ। ਅਗਲੀ ਆਪਾਂ ਗੱਲ ਕਰੀਏ ਕਿਹੜਾ ਮੰਤਰੀ ਕਿਹਨੂੰ ਬਣਾਇਆ ਗਿਆ ਵਾ। ਰਾਜਨਾਥ ਸਿੰਘ ਡਿਫੈਂਸ ਮਿਨਿਸਟਰ ਹੈ, ਅਮਿਤ ਸ਼ਾਹ ਹੋਮ ਮਿਨਿਸਟਰ ਦੇ ਨਾਲ ਨਾਲ ਕੋਆਪਰੇਸ਼ਨ ਮਿਨਿਸਟਰ ਵੀ ਨੇ, ਨਿਤਿਨ ਗਡਕਰੀ ਰੋਡ ਤੇ ਟਰਾਂਸਪੋਰਟ ਮੰਤਰੀ ਤੇ ਹਾਈਵੇ ਮੰਤਰੀ ਪਹਿਲਾਂ ਵੀ ਇਹੋ ਹੀ ਸੀਗੇ। ਜੇ ਪੀ ਨੱਡਾ, ਜਗਤ ਪ੍ਰਕਾਸ਼ ਨੱਡਾ ਨੂੰ ਹੈਲਥ, ਫੈਮਿਲੀ ਵੈਲਫੇਅਰ, ਕੈਮੀਕਲ ਤੇ ਫਰਟੀਲਾਈਜ਼ਰ ਮਿਨਿਸਟਰ ਬਣਾਇਆ ਗਿਆ। Shivraj Chauhan Agriculture, Farmers Welfare, Minister of Rural Development। Nirmala Sitharaman Ministry of Finance, Ministry of Cooperation। Subramaniam Jaishankar Ministry of External Affair, ਯਾਨੀ ਵਿਦੇਸ਼ ਮੰਤਰੀ। ਇਹਦੇ ਨਾਲ ਨਾਲ ਮਨੋਹਰ ਲਾਲ ਖੱਟੜ ਜਿਹੜੇ ਨੇ Minister of Housing, Urban Affair and Minister of Power। Kumaraswamy ਹੁਣਾਂ ਨੂੰ ਬਣਾਇਆ ਗਿਆ ਹੈਵੀ ਇੰਡਸਟਰੀ ਤੇ ਸਟੀਲ ਦਾ ਮੰਤਰੀ। ਪਿਊਸ਼ ਗੋਇਲ ਨੂੰ ਬਣਾਇਆ ਗਿਆ ਵਾ ਕਮਰਸ ਤੇ ਇੰਡਸਟਰੀ ਦਾ ਮੰਤਰੀ। ਧਰਮੇਂਦਰ ਪ੍ਰਧਾਨ ਨੂੰ ਐਜੂਕੇਸ਼ਨ ਮੰਤਰੀ। ਜਤਿਨ ਰਾਮ ਮਾਂਝੀ ਨੂੰ ਮਾਈਕਰੋ, ਸਮਾਲ ਤੇ ਮੀਡੀਅਮ ਮੰਤਰੀ। ਇਸੇ ਤਰ੍ਹਾਂ ਰਾਜੀਵ ਰੰਜਨ ਯਾਨੀ ਲਲਨ ਸਿੰਘ ਹੋਣਾਂ ਨੂੰ ਬਣਾਇਆ ਗਿਆ ਵਾ ਪੰਚਾਇਤ ਮੰਤਰੀ। ਅਸੀਂ ਤੁਹਾਨੂੰ ਖਾਸ ਖਾਸ ਮੰਤਰੀ ਜ਼ਰੂਰ ਦੱਸਾਂਗੇ। ਵਰਿੰਦਰ ਕੁਮਾਰ ਨੂੰ ਸੋਸ਼ਲ ਜਸਟਿਸ ਮਿਨਿਸਟਰ ਬਣਾਇਆ ਗਿਆ ਵਾ। ਗਿਰਿਰਾਜ ਸਿੰਘ ਹੋਣਾਂ ਨੂੰ ਬਣਾਇਆ ਗਿਆ ਵਾ ਮਿਨਿਸਟਰ ਆਫ ਟੈਕਸਟਾਈਲ। ਇਸੇ ਤਰ੍ਹਾਂ ਗਜੇਂਦਰ ਸਿੰਘ ਸ਼ੇਖਾਵਤ ਉਹਨਾਂ ਨੂੰ ਬਣਾਇਆ ਗਿਆ Ministry of Culture, Ministry of Tourism। Kiren Rijiju ਨੂੰ ਬਣਾਇਆ ਗਿਆ ਵਾ ਪਾਰਲੀਮੈਂਟ ਅਫੇਅਰ ਮਿਨਿਸਟਰ। ਹਰਦੀਪ ਸਿੰਘ ਪੁਰੀ ਉਹਨਾਂ ਨੂੰ ਬਣਾਇਆ ਗਿਆ ਪੈਟਰੋਲੀਅਮ ਮਿਨਿਸਟਰ। ਬਾਕੀ ਕੁਝ ਰਾਜ ਮੰਤਰੀ ਬਣਾਏ ਗਏ ਨੇ, ਕੁਝ ਰਾਜ ਮੰਤਰੀ ਇੰਡੀਪੈਂਡੈਂਟ ਨੇ ਤੇ ਕੁਝ ਰਾਜ ਮੰਤਰੀ ਦੂਜੇ ਮੰਤਰੀਆਂ ਦੇ ਨਾਲ ਜੋੜੇ ਗਏ ਨੇ, ਠੀਕ ਹੈ। ਸੋ ਟੋਟਲ ਜਿਹੜੇ ਨੇ ਉਹ ਸੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਇਲਾਵਾ ਇਕਹੱਤਰ ਹੋਰ ਮਿਨਿਸਟਰ ਬਣਾਏ ਗਏ ਨੇ, seventy one more minister। Total ਮਿਲਾ ਕੇ ਮੰਤਰੀ ਮੰਡਲ ਜਿਹੜਾ ਵਾ ਉਹ ਬਹੱਤਰ ਮੰਤਰੀ ਮੰਤਰੀਆਂ ਦਾ ਬਣ ਗਿਆ ਵਾ। ਸੋ ਆਸ ਹੈ ਕਿ ਨਵੀਂ ਸਰਕਾਰ ਜਿਹੜੀ ਹੈ ਉਹ ਚੰਗਾ ਕੰਮ ਕਰੇਗੀ ਤੇ ਦੇਸ਼ ਦੀ ਭਲਾਈ ਵਾਸਤੇ, ਦੇਸ਼ ਦੇ ਵਿਕਾਸ ਵਾਸਤੇ ਕੰਮ ਕਰੇਗੀ। ਸੋ ਲਗਾਤਾਰ ਤੀਜੀ ਵਾਰ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ ਨੇ। So this is all from me to today. So thank you very much. ਵੇਖਦੇ ਰਹੋ Concept Guru A K channel. Plus one, plus two, B A part one, two, three, ਸਾਰੀਆਂ ਵੀਡੀਓਜ਼ ਪੋਲੀਟੀਕਲ ਸਾਇੰਸ ਨਾਲ ਰਿਲੇਟਡ ਜਿਹੜਾ ਮਟੀਰੀਅਲ ਹੈ, ਵੀਡੀਓਜ਼ ਅਵੇਲੇਬਲ ਨੇ। ਬਹੁਤ ਜਲਦ ਆਪਾਂ ਲਾਈਵ ਕਲਾਸ ਵੀ ਲਗਾਉਣ ਜਾ ਰਹੇ ਹਾਂ। Thank you.